ਹਾਂਜੀ, ਸਵਾਗਤ ਹੈ ਜੀ ਸਭ ਦਾ। ਅੱਜ ਆਪਾਂ ਆਮ ਵਰਤੋਂ ਦੇ ਵਿੱਚ ਆਉਣ ਵਾਲਾ, ਹਰ ਘਰ ਦੇ ਵਿੱਚ ਵਰਤਿਆ ਜਾਣ ਵਾਲਾ, ਵਿਆਹ ਸ਼ਾਦੀ ਖੁਸ਼ੀ ਗਮੀ ਦੇ ਵਿੱਚ ਵਰਤਿਆ ਜਾਣ ਵਾਲਾ, ਟੇਸਟ ਨੂੰ ਇਨਹੈਂਸ ਕਰਨ ਵਾਲਾ, ਸੈਲਡ ਦੇ ਵਿੱਚ ਵਰਤਿਆ ਜਾਣ ਵਾਲਾ, ਅਚਾਰ ਮੁਰੱਬੇ ਦੇ ਵਿੱਚ ਵਰਤਿਆ ਜਾਣ ਵਾਲਾ, ਉਸ ਦੇ ਬਾਬਤ ਗੱਲ ਕਰਨੀ ਆ। ਉਹ ਹੈ LEMON. ਨਿੰਬੂ ਦੇ ਫਾਇਦੇ ਜਿਹੜੇ ਇੰਨੇ ਜ਼ਿਆਦਾ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਅਤੇ ਸਰੀਰ ਨੂੰ ਇਹਦੇ ਬਹੁਤ ਹੀ ਚਮਤਕਾਰੀ ਲਾਭ ਹੈ। ਗੱਲ ਕਰਦੇ ਹਾਂ ਆਪਾਂ ਇਹਦੀ ਸਪੈਸੀਫਿਕੇਸ਼ਨ ਦੀ। ਵੈਸੇ ਤਾਂ ਖਾਣ ਪੀਣ ਦੇ ਸ਼ੌਕੀਨ ਲੋਕਾਂ ਲਈ ਜਿਹੜਾ ਨਿੰਬੂ ਤੋਂ ਬਿਨਾਂ ਜਿਹੜਾ ਸਵਾਦ ਅਧੂਰਾ ਹੀ ਲੱਗਦਾ। ਨਿੰਬੂ ਇੱਕ ਅਜਿਹਾ ਖੱਟਾ ਫਲ ਹੈ, ਸਿਟਰਸ ਹੈ, ਜਿਹਨੂੰ ਸਭ ਤੋਂ ਵੱਧ ਅਸੀਂ ਗਰਮੀਆਂ ਦੇ ਵਿੱਚ ਵਰਤਦੇ ਹਾਂ। ਗਰਮੀਆਂ ਦੇ ਵਿੱਚ ਇਸ ਕਰਕੇ ਕਿਉਂਕਿ ਸਰੀਰ ਨੂੰ ਤਾਜ਼ਗੀ ਦਿੰਦਾ। ਫਿਰ ਚਾਹੇ ਉਹ ਨਿੰਬੂ ਪਾਣੀ ਬਣਾਉਣਾ ਹੋਵੇ ਜਾਂ ਸੈਲਡ ਹੋਵੇ, ਸਲਾਦ ਦੇ ਉੱਪਰ ਨਿਚੋੜ ਕੇ ਖਾਣਾ ਹੋਵੇ ਅਤੇ ਜਾਂ ਫਿਰ ਆਪਾਂ ਅਲਕਲਾਈਨ ਵਾਟਰ ਬਣਾਉਣਾ ਹੋਵੇ। ਅਚਾਰ ਮੁਰੱਬੇ ਦੇ ਵਿੱਚ ਵੀ ਇਹਦੀ ਵਰਤੋਂ ਹੁੰਦੀ ਹੈ। ਮਿੱਠਾ ਅਚਾਰ ਹੁੰਦਾ, ਮੁਰੱਬਾ ਟਾਈਪ ਹੀ ਹੁੰਦਾ। ਪਰ ਕੀ ਤੁਸੀਂ ਜਾਣਦੇ ਹੋ ਕਿ ਨਿੰਬੂ ਜਿਹੜਾ ਸਿਰਫ ਸਾਨੂੰ ਸਵਾਦ ਹੀ ਨਹੀਂ ਦਿੰਦਾ, ਬਲਕਿ ਸਾਡੀ ਸਿਹਤ ਲਈ ਵੀ ਬਹੁਤ ਤਰ੍ਹਾਂ ਨਾਲ ਫਾਇਦੇਮੰਦ ਹੁੰਦਾ। ਕੀ ਕੀ ਫਾਇਦੇ ਇਹਦੇ? ਨਿੰਬੂ ਜਿਵੇਂ ਆਪਾਂ ਗੱਲ ਕੀਤੀ, ਇੱਕ ਸਿਟਰਸ ਫਲ ਹੈ, ਖੱਟਾ ਫਲ ਹੈ, ਜਿਸ ਕਾਰਨ ਇਹਦੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਮਿਲਦਾ ਹੈ। ਇਸ ਤੋਂ ਇਲਾਵਾ ਇਸ ਵਿੱਚ ਹੋਰ ਵੀ ਕਈ ਜ਼ਰੂਰੀ ਤੱਤ ਮਿਲਦੇ ਆ ਜਿਹੜੇ ਕਿ ਸਾਡੀ ਸਿਹਤ ਦੇ ਲਈ ਬਹੁਤ ਹੀ ਜ਼ਰੂਰੀ ਹੁੰਦੇ ਹਨ। ਨਿੰਬੂ ਸਾਡੇ ਸਰੀਰ ਚੋਂ ਸਟਾਰਚ ਨੂੰ ਬਾਹਰ ਕੱਢਦਾ ਅਤੇ ਇਸ ਦੇ ਨਾਲ ਹੀ ਸ਼ੂਗਰ ਦੀ ਮਾਤਰਾ ਵੀ ਘੱਟ ਕਰਦਾ। ਸ਼ੂਗਰ ਦੇ ਪੇਸ਼ੈਂਟ ਲਈ ਬਹੁਤ ਹੀ ਲਾਭਕਾਰੀ ਹੈ। ਇਹਦੀ ਕੁਆਲਿਟੀ ਇਹ ਹੈ ਕਿ ਨਾ ਇਹ ਸਰੀਰ ਨੂੰ ਸਿਰਫ ਅੰਦਰੋਂ ਸਾਫ਼ ਕਰਦਾ, ਬਲਕਿ ਸਰੀਰ ਦੀ ਬਾਹਰੀ ਤੌਰ 'ਤੇ ਸਕਿਨ ਨੂੰ ਵੀ ਬਹੁਤ ਇਹ ਫਾਇਦੇ ਦਿੰਦਾ। ਇਹਨੂੰ ਖਾਧਾ ਵੀ ਜਾਇਆ ਜਾ ਸਕਦਾ ਅਤੇ ਇਹਨੂੰ ਚਮੜੀ ਦੇ ਉੱਪਰ ਲਗਾਇਆ ਵੀ ਜਾ ਸਕਦਾ। ਕੁਝ ਲੋਕ ਜੋ ਇਸਦੇ ਗੁਣਾਂ ਨੂੰ ਚੰਗੀ ਤਰ੍ਹਾਂ ਜਾਣਦੇ, ਉਹ ਆਪਣੇ ਦਿਨ ਦੀ ਸ਼ੁਰੂਆਤ ਵੀ ਇਹਦੇ ਨਾਲ ਹੀ ਕਰਦੇ ਆ, ਨਿੰਬੂ ਪਾਣੀ ਪੀ ਕੇ। ਵੇਟ ਲੋਸ ਕਰਨ ਦੇ ਵਿੱਚ ਇਹਦਾ ਬਹੁਤ ਬੈਨੀਫਿਟ ਹੈ। ਅੱਜ ਆਪਾਂ ਗੱਲ ਕਰਾਂਗੇ ਆਪਣੀ ਖੁਰਾਕ ਦੇ ਵਿੱਚ ਨਿੰਬੂ ਸ਼ਾਮਲ ਕਰਨ ਨਾਲ ਸਾਨੂੰ ਕਿੰਨੇ ਕਿੰਨੇ ਅਤੇ ਕਿਹੜੇ ਕਿਹੜੇ ਲਾਭ ਹੁੰਦੇ ਆ। ਵੇਟ ਲੋਸ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਕਾਰਗਰ ਬੈਨੀਫਿਟ ਹੈ। ਨਿੰਬੂ ਹਾਈ ਕੋਲੈਸਟਰੋਲ ਦੀ ਬਿਮਾਰੀ ਤੋਂ ਵੀ ਰਾਹਤ ਦਿਵਾਉਂਦਾ ਸਾਨੂੰ। ਵੇਟ ਲੋਸ ਦੇ ਵਿੱਚ ਇਹ ਸਰੀਰ ਨੂੰ ਅੰਦਰੋਂ ਬਾਹਰੋਂ ਸਾਫ਼ ਕਰਦਾ, ਅੰਤੜੀਆਂ ਨੂੰ ਸਾਫ਼ ਕਰਦਾ, ਜਿਸ ਕਰਕੇ ਜਿਹੜਾ ਹੈਗਾ ਸਰੀਰ ਦੇ ਵਿੱਚੋਂ ਗੰਦਗੀ ਉਹ ਬਾਹਰ ਨਿਕਲਦੀ ਹੈ।
ਦੂਸਰੇ ਨੰਬਰ 'ਤੇ ਡਾਈਜੈਸ਼ਨ ਨੂੰ ਇੰਪਰੂਵ ਕਰਦਾ ਹੈ। ਡਾਈਜੈਸ਼ਨ ਨੂੰ ਇੰਪਰੂਵ ਕਰਨ ਕਰਕੇ ਖਾਧਾ ਪੀਤਾ ਸਰੀਰ ਨੂੰ ਲੱਗਦਾ ਹੈ, ਬੇਫਾਲਤੂ ਸਰੀਰ ਦੇ ਵਿੱਚ ਜਿਹੜੇ ਹੈਗੇ ਆ ਜ਼ਹਿਰੀਲੇ ਤੱਤ ਨਹੀਂ ਖੜ੍ਹਨ ਦਿੰਦਾ। ਖੂਨ ਦੀ ਸਫਾਈ ਦੇ ਲਈ ਬਹੁਤ ਇਹ ਫਾਇਦੇਮੰਦ ਹੈ। ਨਿੰਬੂ ਦੇ ਵਿੱਚ ਜਿਹੜੇ ਮੌਜੂਦ ਤੱਤ ਹੁੰਦੇ, ਸਾਡੇ ਸਰੀਰ ਵਿੱਚੋਂ ਬੇਲੋੜੇ ਪਦਾਰਥਾਂ ਨੂੰ ਬਾਹਰ ਕੱਢਦੇ ਆ, ਜਿਸ ਨਾਲ ਸਾਡੀ ਜਿਹੜੀ ਖੂਨ ਦੀ ਸਫਾਈ ਹੈ ਬਿਲਕੁਲ ਹੁੰਦੀ ਹੈ। ਜੇਕਰ ਸਾਡਾ ਖੂਨ ਸਾਫ਼, ਤਾਂ ਜਿਸ ਖੂਨ ਨੇ ਸਾਡੇ ਸਰੀਰ ਦੇ ਵਿੱਚ ਸਾਰੇ ਦੇ ਵਿੱਚ ਦੌਰਾ ਕਰਨਾ, ਤਾਂ ਓਵਰਆਲ ਫਿਰ ਸਾਡੀ ਸਿਹਤ ਵੀ ਠੀਕ ਰਹੇਗੀ। ਨਿੰਬੂ ਦੇ ਵਿੱਚ ਵਿਟਾਮਿਨ ਸੀ ਅਤੇ ਸਿਟਰਿਕ ਐਸਿਡ ਹੁੰਦਾ, ਜੋ ਕਿ ਖੂਨ ਦੀ ਸਫਾਈ ਦੇ ਲਈ ਇੱਕ ਵਧੀਆ ਕੰਮ ਕਰਦਾ ਹੈ। ਇਸ ਦੇ ਨਾਲ ਹੀ ਨਿੰਬੂ ਜਿਹੜਾ ਐਂਟੀ ਆਕਸੀਡੈਂਟ ਹੈ, ਜ਼ਹਿਰੀਲੇ ਤੱਤਾਂ ਤੋਂ ਵੀ ਇਹ ਛੁਟਕਾਰਾ ਪਾਉਣ ਦੇ ਵਿੱਚੋਂ ਮਦਦ ਕਰਦਾ ਹੈ। ਪੱਥਰੀ ਦਾ ਰੋਗ ਗਰਮੀਆਂ ਦੇ ਵਿੱਚ ਖਾਸ ਕਰਕੇ ਜ਼ਿਆਦਾ ਹੀ ਸਿਰ ਚੱਕਦਾ, ਜਿਸ ਨੂੰ ਪੱਥਰੀ ਦਾ ਦਰਦ ਹੁੰਦਾ ਉਹੀ ਜਾਣਦਾ ਵੀ ਇਹਦਾ ਦਰਦ ਕਿੰਨਾ ਤਕਲੀਫ ਵਾਲਾ ਹੁੰਦਾ। ਜੇਕਰ ਕਿਸੇ ਦੇ ਕਿਡਨੀ, ਗੁਰਦੇ ਦੇ ਵਿੱਚ ਪੱਥਰੀ ਹੋ ਗਈ ਹੋਵੇ, ਤਾਂ ਜਿਹੜਾ ਨਿੰਬੂ ਆ ਪੱਥਰੀ ਦੇ ਸਮੱਸਿਆ ਤੋਂ ਨਿਦਾਨ ਦਿਵਾਉਣ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ। ਇਹਦੇ ਵਿੱਚ ਪਾਇਆ ਜਾਣ ਵਾਲਾ ਜਿਹੜਾ ਸਿਟਰਿਕ ਐਸਿਡ ਹੈ, ਪੱਥਰੀ ਨੂੰ ਖੋਰਨ ਦੇ ਵਿੱਚ ਕੰਮ ਕਰਦਾ। ਜੇਕਰ ਨਿੰਬੂ ਦਾ ਰੋਜ਼ਾਨਾ ਸੀਮਿਤ ਮਾਤਰਾ ਦੇ ਵਿੱਚ ਸੇਵਨ ਕੀਤਾ ਜਾਵੇ ਤਾਂ ਇਹ ਪੱਥਰੀ ਬਣਨ ਤੋਂ ਰੋਕਦਾ। ਸ਼ੂਗਰ, ਡਾਇਬਟੀਜ਼ ਦੇ ਲਈ ਫਾਇਦੇਮੰਦ ਹੈ। ਅੱਜ ਪੂਰੀ ਦੁਨੀਆ ਵਿੱਚ ਮੋਟਾਪੇ ਤੋਂ ਬਾਅਦ ਸ਼ੂਗਰ ਇੱਕ ਅਜਿਹੀ ਬਿਮਾਰੀ ਬਣ ਕੇ ਆ ਗਈ ਜਿਸ ਨੇ ਲੋਕਾਂ ਨੂੰ ਬਹੁਤ ਹੀ ਪਰੇਸ਼ਾਨ ਕੀਤਾ ਹੋਇਆ। ਇਹ ਇੱਕ ਅਜਿਹਾ ਰੋਗ ਹੈ ਜੋ ਇੱਕ ਵਾਰ ਲੱਗ ਜਾਵੇ ਤਾਂ ਕਹਿੰਦੇ ਖਤਮ ਨਹੀਂ ਹੁੰਦਾ। ਇਹ ਆਪਣੇ ਆਪ ਨਾਲ ਹੋਰ ਵੀ ਕਈ ਬਿਮਾਰੀਆਂ ਨੂੰ ਨਾਲ ਲੈ ਕੇ ਆਉਂਦਾ। ਡਾਇਬਟੀਜ਼ ਵਿੱਚ ਖਾਣੇ ਵਿੱਚੋਂ ਸਟਾਰਚ ਨਿਕਲਣ ਨਾਲ ਸ਼ੂਗਰ ਦਾ ਜਿਹੜਾ ਪੱਧਰ ਬਹੁਤ ਤੇਜ਼ੀ ਨਾਲ ਵੱਧਦਾ। ਨਿੰਬੂ ਸਰੀਰ ਵਿੱਚੋਂ ਸਟਾਰਚ ਨੂੰ ਬਾਹਰ ਕੱਢ ਕੇ ਸ਼ੂਗਰ ਦੇ ਲੈਵਲ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ। ਇਸ ਕਰਕੇ ਸ਼ੂਗਰ ਦਾ ਪੇਸ਼ੈਂਟ ਹੈ ਜਿਹੜਾ LEMON ਦਾ ਯੂਜ ਕਰ ਸਕਦਾ। ਵਧੀਆ ਪਾਚਨ, ਡਾਈਜੈਸ਼ਨ ਜੇਕਰ ਸਾਡਾ ਸਹੀ ਹੈ, ਸਾਡਾ ਸਰੀਰ ਬਿਲਕੁਲ ਤੰਦਰੁਸਤ ਹੈ। ਡਾਈਜੈਸ਼ਨ ਵਧੀਆ ਕਰਨ ਦੇ ਲਈ LEMON ਜਿਹੜਾ ਬਹੁਤ ਜ਼ਰੂਰੀ ਹੈ। ਆਯੁਰਵੇਦ ਅਨੁਸਾਰ ਸਾਡੀ ਖੁਰਾਕ ਜੇਕਰ ਸਹੀ ਤਰ੍ਹਾਂ ਪਚੇਗੀ ਤਾਂ ਉਹ ਸਾਨੂੰ ਨਰੋਆ ਰੱਖੇਗੀ ਜਾਂ ਰੱਖਣ ਵਿੱਚ ਕਾਮਯਾਬ ਹੋਵੇਗੀ। ਇਸ ਲਈ ਪਾਚਨ ਕਿਰਿਆ ਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਰੋਜ਼ ਨਿੰਬੂ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡਾ ਜਿਹੜਾ ਪਾਚਨ ਤੰਤਰ ਹੈ ਸੁਧਰਦਾ ਹੈ, ਮੀਨਜ਼ ਤੁਹਾਡਾ ਜਿਹੜਾ ਡਾਈਜੈਸ਼ਨ ਹੈ ਵਧੀਆ ਹੁੰਦਾ ਹੈ। ਸਵੇਰੇ ਤੁਸੀਂ ਖਾਲੀ ਪੇਟ ਇਸ ਦੀ ਵਰਤੋਂ ਕਰੋਗੇ ਤਾਂ ਤੁਸੀਂ ਦਿਨ ਭਰ ਆਪਣੇ ਆਪ ਨੂੰ ਐਨਰਜੈਟਿਕ ਮਹਿਸੂਸ ਕਰੋਗੇ, ਬਦਹਜ਼ਮੀ, ਖੱਟੇ ਡਕਾਰ ਦੀ ਸਮੱਸਿਆ ਨਹੀਂ ਹੋਊਗੀ। ਇਮਿਊਨਿਟੀ ਨੂੰ ਵਧਾਉਂਦਾ ਹੈ। ਜਿੰਨੀ ਵੀ ਸਰੀਰ ਦੇ ਵਿੱਚ ਆਪਣੀ ਇਮਿਊਨਿਟੀ ਸਟਰੋਂਗ ਹੋਊਗੀ, ਉਨਾ ਹੀ ਆਪਾਂ ਬਿਮਾਰੀਆਂ ਦੇ ਨਾਲ ਮਤਲਬ ਲੜਨ ਦੇ ਵਿੱਚ ਆਪਾਂ ਜੇਤੂ ਰਹਾਂਗੇ। ਕਰੋਨਾ ਆਉਣ ਦੇ ਨਾਲ ਇੱਕ ਗੱਲ ਤਾਂ ਲੋਕਾਂ ਦੇ ਮਨ ਦੇ ਵਿੱਚ ਆ ਗਈ, ਆਪਣੀ ਸਿਹਤ ਨੂੰ ਕਿਵੇਂ ਮਤਲਬ ਸੰਭਾਲਣਾ, ਲੋਕ ਥੋੜ੍ਹੇ ਅਵੇਅਰ ਹੋ ਗਏ। ਇਮਿਊਨਿਟੀ ਸਾਡੇ ਸਰੀਰ ਦੇ ਵਿੱਚ ਰੋਗਾਂ ਦੇ ਨਾਲ ਲੜਨ ਵਾਲੀ ਤਾਕਤ ਹੈ ਅਤੇ ਨਿੰਬੂ ਦੇ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ, ਸਿਟਰਿਕ ਐਸਿਡ ਹੁੰਦਾ, ਜਿਹੜਾ ਸਾਡੇ ਸਰੀਰ ਦੀ ਰੋਗ ਪ੍ਰਤੀਰੋਧਕ ਸਮਰੱਥਾ, ਇਮਿਊਨਿਟੀ ਨੂੰ ਵਧਾਉਂਦਾ। ਖਾਸ ਕਰਕੇ ਮਸੂੜਿਆਂ ਦੇ ਵਿੱਚੋਂ ਜੇਕਰ ਖੂਨ ਨਿਕਲਦਾ ਜਾਂ ਮੂੰਹ ਦੇ ਅੰਦਰ ਦੀਆਂ ਹੋਰ ਵੀ ਸਮੱਸਿਆਵਾਂ ਹੋਣ, ਉਹਨਾਂ ਨੂੰ ਵੀ ਇਹ ਠੀਕ ਕਰਨ ਦੇ ਵਿੱਚ ਮਦਦ ਕਰਦਾ ਹੈ। ਅਤੇ ਲੀਵਰ ਦੀ ਜਾਨ ਹੈ ਵਿਟਾਮਿਨ ਸੀ, ਅਤੇ ਵਿਟਾਮਿਨ ਸੀ ਇਹਦੇ ਵਿੱਚ LEMON ਦੇ ਵਿੱਚ ਬਹੁਤ ਵਧੀਆ ਪਾਇਆ ਜਾਂਦਾ, ਬਹੁਤ ਅਧਿਕ ਮਾਤਰਾ ਦੇ ਵਿੱਚ ਪਾਇਆ ਜਾਂਦਾ। ਅਤੇ ਇਸ ਕਰਕੇ ਲੀਵਰ ਦੀ ਹੈਲਥ ਦੇ ਲਈ LEMON ਹੈ ਜਿਹੜਾ ਬਹੁਤ ਹੀ ਵਧੀਆ ਮੰਨਿਆ ਜਾਂਦਾ। ਇਹਦਾ ਜਿਹੜਾ ਜੇ ਆਪਾਂ ਰੂਟੀਨ ਦੇ ਵਿੱਚ ਸੇਵਨ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਲੀਵਰ ਨਾਲ ਸੰਬੰਧਿਤ ਸਮੱਸਿਆਵਾਂ ਨਹੀਂ ਆਉਂਦੀਆਂ। ਨਿੰਬੂ ਜਿਹੜਾ ਹੈਗਾ ਹਾਈ ਬੀ ਪੀ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮਦਦਗਾਰ ਹੁੰਦਾ। ਅੱਜ ਕੱਲ੍ਹ ਇਹ ਵੀ ਇੱਕ ਵੱਡੀ ਸਮੱਸਿਆ ਵੀ ਲੋਕਾਂ ਦਾ ਜਿਹੜਾ ਬੀ ਪੀ ਹੈ ਜ਼ਿਆਦਾ ਹਾਈ ਰਹਿੰਦਾ। ਜੇਕਰ ਤੁਸੀਂ ਵੀ ਹਾਈ ਬੀ ਪੀ ਦੇ ਮਰੀਜ਼ ਹੋ ਤਾਂ ਨਿੰਬੂ ਪਾਣੀ ਪੀਣਾ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੋ ਸਕਦਾ ਹੈ। ਇਸ 'ਚ ਮੌਜੂਦ ਪੋਟਾਸ਼ੀਅਮ ਬੀ ਪੀ ਨੂੰ ਕੰਟਰੋਲ ਕਰਨ 'ਚ ਮਦਦ ਕਰਦਾ ਹੈ। ਇਸ ਦੇ ਨਾਲ ਹੀ ਨਿੰਬੂ ਪਾਣੀ ਦਿਲ ਦੇ ਰੋਗਾਂ ਨੂੰ ਘੱਟ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ। ਨਿੰਬੂ ਦੇ ਵਿੱਚ ਐਂਟੀਆਕਸੀਡੈਂਟ ਪਾਏ ਜਾਂਦੇ ਆ। ਇਹ ਸਰੀਰ ਦੇ ਵਿੱਚ ਵੀ ਐਂਟੀਆਕਸੀਡੈਂਟ ਨੂੰ ਵਧਾਉਂਦਾ। ਵਿਟਾਮਿਨ ਸੀ ਇੱਕ ਮਹੱਤਵਪੂਰਨ ਐਂਟੀਆਕਸੀਡੈਂਟ ਹੈ ਜੋ ਚਮੜੀ ਦੀ ਸਿਹਤ ਅਤੇ ਪ੍ਰਤੀਰੋਧਕ ਸ਼ਕਤੀ ਨੂੰ ਬਿਹਤਰ ਬਣਾਉਣ ਵਿੱਚ ਮਦਦ ਕਰਦਾ। ਤੁਹਾਡੇ ਡੀ ਐਨ ਏ ਨੂੰ ਵੀ ਫਰੀ ਰੈਡੀਕਲਸ ਦੇ ਕਾਰਨ ਹੋਣ ਵਾਲੇ ਨੁਕਸਾਨ ਤੋਂ ਬਚਾਉਂਦਾ ਅਤੇ ਤੁਹਾਨੂੰ ਹਾਰਟ ਰਿਲੇਟਡ ਬਿਮਾਰੀਆਂ ਅਤੇ ਕੈਂਸਰ ਤੋਂ ਵੀ ਇਹ ਬਚਾਉਂਦਾ। ਨਿੰਬੂ ਚਮੜੀ ਨੂੰ, ਸਕਿਨ ਨੂੰ ਵੀ ਚਮਕਦਾਰ ਬਣਾਉਣ ਦੇ ਵਿੱਚ ਬਹੁਤ ਹੀ ਅਹਿਮ ਰੋਲ ਅਦਾ ਕਰਦਾ। ਨਿੰਬੂ ਵਿੱਚ ਜ਼ਰੂਰੀ ਐਂਟੀਆਕਸੀਡੈਂਟ ਅਤੇ ਐਂਟੀਬਾਇਓਟਿਕ ਗੁਣ ਪਾਏ ਜਾਂਦੇ ਆ। ਨਿੰਬੂ ਪਾਣੀ ਨੂੰ ਆਪਾਂ ਨਿੰਬੂ ਨੂੰ ਪਾਣੀ ਦੇ ਵਿੱਚ ਪਾ ਕੇ ਇਸ਼ਨਾਨ ਦੇ ਤੌਰ 'ਤੇ ਵੀ ਆਪਾਂ ਵਰਤ ਸਕਦੇ ਹਾਂ, ਜਿਹੜਾ ਕਿ ਸਰੀਰ ਨੂੰ ਇਨਫੈਕਸ਼ਨ ਅਤੇ ਬਦਬੂ ਤੋਂ ਦੂਰ ਰੱਖਦਾ। ਨਿੰਬੂ ਸਰੀਰ ਵਿੱਚੋਂ ਮਰੇ ਹੋਏ ਡੈੱਡ ਸੈਲਜ਼ ਨੂੰ ਬਾਹਰ ਕੱਢਣ ਵਿੱਚ ਮਦਦ ਕਰਦਾ। ਇਸ ਲਈ ਨਿੰਬੂ ਦੇ ਟੁਕੜੇ ਜਾਂ ਰਸ ਨੂੰ ਚਮੜੀ 'ਤੇ ਰਗੜੋ। ਇਹ ਸੂਰਜ ਦੇ ਝੁਲਸਣ ਨਾਲ ਖਰਾਬ ਹੋਈ ਚਮੜੀ ਨੂੰ ਠੀਕ ਕਰਨ ਦੇ ਵਿੱਚ ਮਦਦ ਕਰਦਾ। ਪਾਚਨ ਸੰਬੰਧੀ ਸਮੱਸਿਆਵਾਂ ਨੂੰ ਠੀਕ ਕਰਨ ਦੇ ਵਿੱਚ ਨਿੰਬੂ ਦਾ ਬਹੁਤ ਅਹਿਮ ਰੋਲ ਹੈ। ਨਿੰਬੂ ਦੇ ਰਸ ਵਿੱਚ ਮੌਜੂਦ ਐਸਿਡ ਭੋਜਨ ਨੂੰ ਚੰਗੀ ਤਰ੍ਹਾਂ ਤੋੜ ਦਿੰਦੇ ਹੈ। ਇਸ ਲਈ ਸਾਡੇ ਪੇਟ 'ਚ ਵੀ ਕਾਫੀ ਮਾਤਰਾ 'ਚ ਐਸਿਡ ਮੌਜੂਦ ਹੁੰਦਾ ਹੈ। ਨਿੰਬੂ ਵਿੱਚ ਮੌਜੂਦ ਐਸਿਡ ਪੇਟ ਦੇ ਐਸਿਡ ਦੇ ਪੱਧਰਾਂ ਨੂੰ ਭਰਨ ਵਿੱਚ ਵਿਸ਼ੇਸ਼ ਤੌਰ 'ਤੇ ਮਦਦਗਾਰ ਹੋ ਸਕਦਾ, ਕਿਉਂਕਿ ਪੇਟ ਵਿੱਚ ਤੇਜ਼ਾਬ ਦੀ ਮਾਤਰਾ ਉਮਰ ਦੇ ਨਾਲ ਘੱਟ ਜਾਂਦੀ ਹੈ। ਜਦੋਂ ਪਾਚਨ ਤੰਤਰ ਠੀਕ ਰਹਿੰਦਾ ਤਾਂ ਭੋਜਨ ਵਿੱਚ ਮੌਜੂਦ ਪੌਸ਼ਟਿਕ ਤੱਤ ਸਰੀਰ ਵਿੱਚ ਪੂਰੀ ਤਰ੍ਹਾਂ ਜਜ਼ਬ ਹੋ ਜਾਂਦੇ ਹਨ। ਗਲੇ ਦੀ ਖਰਾਸ਼ ਤੋਂ ਰਾਹਤ ਦਿਵਾਉਂਦਾ।
ਗਲੇ ਦੀ ਖਰਾਸ਼ ਵਾਲੇ ਲੋਕਾਂ ਲਈ ਨਿੰਬੂ ਦਾ ਰਸ ਬਹੁਤ ਫਾਇਦੇਮੰਦ ਹੋ ਸਕਦਾ ਹੈ। ਬਸ ਇੱਕ ਚੁਟਕੀ ਸ਼ਹਿਦ, ਬਸ ਇੱਕ ਚਮਚ ਸ਼ਹਿਦ ਅਤੇ ਨਿੰਬੂ ਦਾ ਰਸ ਮਿਲਾ ਕੇ ਕੋਸੇ ਪਾਣੀ ਨਾਲ ਸੇਵਨ ਕਰੋ। ਇਸ ਮਿਸ਼ਰਣ ਨੂੰ ਲੈਣ ਤੋਂ ਤੁਰੰਤ ਬਾਅਦ ਤੁਹਾਨੂੰ ਬੜਾ ਸੁਖਦਾਈ ਪ੍ਰਭਾਵ ਮਹਿਸੂਸ ਹੋਊਗਾ। ਨਿੰਬੂ ਵਿੱਚ ਮੌਜੂਦ ਵਿਟਾਮਿਨ ਸੀ ਗਲੇ ਨੂੰ ਸਾਫ਼ ਕਰਦਾ ਅਤੇ ਤੁਹਾਡੀ ਇਮਿਊਨਿਟੀ ਨੂੰ ਇਹ ਇਨਕਰੀਜ਼ ਕਰਦਾ। ਐਂਟੀਆਕਸੀਡੈਂਟਸ ਦਾ ਇੱਕ ਮਹਾਨ ਸਰੋਤ ਹੈ ਜਿਹੜਾ ਨਿੰਬੂ। ਐਂਟੀਆਕਸੀਡੈਂਟ ਸਾਨੂੰ ਫਰੀ ਰੈਡੀਕਲਸ ਤੋਂ ਬਚਾਉਣ ਲਈ ਇੱਕ ਮਹੱਤਵਪੂਰਨ ਮਿਸ਼ਰਣ ਹੈ। ਫਰੀ ਰੈਡੀਕਲਸ ਦੀ ਜ਼ਿਆਦਾ ਮਾਤਰਾ ਤੁਹਾਡੇ ਸੈੱਲਾਂ ਨੂੰ ਜਿਹੜੀ ਨੁਕਸਾਨ ਪਹੁੰਚਾਉਣ ਦੇ ਲਈ ਜ਼ਿੰਮੇਵਾਰ ਹੈ। ਦਿਲ ਦੀ ਬਿਮਾਰੀ, ਸ਼ੂਗਰ ਅਤੇ ਕਈ ਕਿਸਮਾਂ ਦੇ ਕੈਂਸਰ ਵਰਗੀਆਂ ਪੁਰਾਣੀਆਂ ਸਥਿਤੀਆਂ ਦਾ ਕਾਰਨ ਬਣ ਸਕਦੀ ਹੈ। ਇਸ ਕਰਕੇ LEMON ਨਿੰਬੂ ਦਾ ਜਿਹੜਾ ਪ੍ਰਯੋਗ ਆਪਾਂ ਨੂੰ ਆਪਣੀ ਡਾਈਟ ਦੇ ਵਿੱਚ ਕਰਦੇ ਰਹਿਣਾ ਚਾਹੀਦਾ, ਪਰ ਇਹਦਾ ਇੰਨਾ ਵੀ ਜ਼ਿਆਦਾ ਮਾਤਰਾ ਵਿੱਚ ਸੇਵਨ ਨਾ ਕਰੋ ਕਿ ਜਿਵੇਂ ਉਹ ਕਹਾਵਤ ਹੈ ਕਿ excess of everything is bad, ਅਧਿਕਤਾ ਹਰ ਇੱਕ ਚੀਜ਼ ਦੀ ਮਾੜੀ ਹੁੰਦੀ ਹੈ। ਲਿਮਟ ਦੇ ਵਿੱਚ ਹਰ ਇੱਕ ਚੀਜ਼ ਚੰਗੀ ਹੁੰਦੀ ਹੈ। ਗਰਮੀਆਂ ਦੇ ਵਿੱਚ ਇੱਕ ਲੈਮੋਨੇਡ ਬਣਾ ਕੇ, ਸ਼ਿਕੰਜੀ ਬਣਾ ਕੇ, ਨਿੰਬੂ ਪਾਣੀ ਬਣਾ ਕੇ ਜਾਂ ਜਿਸ ਵੀ ਰੂਪ ਦੇ ਵਿੱਚ ਤੁਸੀਂ ਇਹਨੂੰ ਲੈ ਸਕਦੇ ਹੋ, ਇਹਨੂੰ ਲੈਣਾ ਚਾਹੀਦਾ, ਕਿਉਂਕਿ ਵਿੱਚ ਜਿਹੜੇ ਵਿਟਾਮਿਨ ਮਿਨਰਲ ਹੈ ਉਹ ਤੁਹਾਡੇ ਸਰੀਰ ਦੇ ਲਈ ਬਹੁਤ ਹੀ ਜ਼ਰੂਰੀ ਹੈ ਅਤੇ ਉਹਨਾਂ ਦੀ ਜਿਹੜੀ ਹੈਗੀ ਹੈ ਘਾਟ ਸਰੀਰ ਨੂੰ ਹੋਰ ਵੀ ਕਈ ਸਮੱਸਿਆਵਾਂ ਲਾ ਦਿੰਦੀ ਹੈ। ਇਸ ਕਰਕੇ ਇਹਨੂੰ ਪੀਣ ਦੇ ਵਿੱਚ ਸੇਵਨ ਜ਼ਰੂਰ ਕਰੋ। ਚਾਹ ਦੀ ਬਦਲ ਦੇ ਤੌਰ 'ਤੇ ਲੈਮੋਨੇਡ, ਸ਼ਿਕੰਜਵੀ, ਨਿੰਬੂ ਪਾਣੀ ਪੀਣਾ ਚਾਹ ਨਾਲੋਂ ਹਜ਼ਾਰ ਗੁਣੇ ਚੰਗਾ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸਭ ਦਾ ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਸ਼ੁਕਰੀਆ ਜੀ।